ਸਤਿ ਸ੍ਰੀ ਅਕਾਲ ਜੀ। ਤੁਹਾਨੂੰ ਇੱਕ ਤਸਵੀਰ ਦਿਖਾ ਰਹੇ ਹਾਂਗੇ ਅੱਜ, ਬੜੀ ਦੁਖਦ ਤਸਵੀਰ ਹੈ ਜਿਹੜੀ ਅ, ਸਰਕਾਰਾਂ ਮੰਨ ਲਓ ਲੱਖਾਂ ਰੁਪਏ ਦਾ ਜਿਹੜਾ ਬਜਟ ਹੈਗਾ ਉਹ ਜਨਤਾ ਦੇ ਵਿਕਾਸ ਦੇ ਵਿੱਚ ਲਗਾਉਂਦੀਆਂ ਨੇਗੀਆਂ, ਪਰ ਕਈ ਵਾਰੀ ਕੀ ਹੁੰਦਾ ਹੈਗਾ, ਉਹ ਲੱਗਿਆ ਹੋਇਆ ਬਜਟ ਵੀ ਕਿਸੇ ਲੇਖੇ ਦੇ ਵਿੱਚ ਨਹੀਂ ਲੱਗਦਾ। ਮੈਂ ਕੈਮਰਾਮੈਨ ਨੂੰ ਕਹੂੰ ਥੋੜੀ ਤਸਵੀਰ ਦਿਖਾ ਦਿਓ। ਅਸੀਂ ਇੱਕ ਪੁਲ ਦੇ ਉੱਪਰ ਖੜੇ ਆਂਗੇ ਅੱਜ, ਜਿਹੜਾ ਦਿੜਬਾ ਮੰਡੀ ਤੋਂ ਕੌਰੀਆਂ ਨੂੰ ਜੋੜਦਾ ਹੈਗਾ। ਹਲਕਾ ਦਿੜਬਾ ਮੰਡੀ ਦਾ ਜਿਹੜਾ ਮੇਨ ਸ਼ਹਿਰ ਹੈਗਾ ਦਿੜਬਾ ਮੰਡੀ, ਉਹ ਤੋਂ ਕੌਰੀਆਂ ਨੂੰ ਜੋੜਦੇ ਹੋਏ ਪੁਲ ਦੇ ਉੱਪਰ ਖੜੇ ਹਾਂ ਅਸੀਂ। ਬੜਾ ਜਦੋਂ ਤੋਂ ਇਹ ਪੁਲ ਦੀ ਨੀਂਹ ਪੱਥਰ ਰੱਖਿਆ ਗਿਆ ਕਹੀਏ ਆਪਾਂ, ਤਾਂ ਇਹ ਪੁਲ ਵਿਵਾਦਾਂ ਦੇ ਵਿੱਚ ਰਿਹਾ ਹੈਗਾ, ਪਰ ਇਹ ਪੁਲ ਦੀ ਸਾਰ ਕਦੇ ਨਹੀਂ ਕਿਸੇ ਵੀ ਅ, ਅਧਿਕਾਰੀ ਵੱਲੋਂ ਲਈ ਗਈ। ਅੱਜ ਕੀ ਮਸਲਾ ਹੋਇਆ ਇਸ ਪੁਲ ਦੇ ਉੱਪਰ? ਪਿੰਡ ਰੋਗਲਾ ਦੇ ਜਿਹੜੇ ਅ, ਬਜ਼ੁਰਗ ਨੇ ਜਾਂ ਪਿੰਡ ਵਾਸੀ ਨੇ ਸਾਡੇ ਨਾਲ ਖੜੇ ਨੇ, ਅਸੀਂ ਉਹਨਾਂ ਤੋਂ ਜਾਣਦੇ ਹਾਂ। ਬਜ਼ੁਰਗੋ, ਐਂ ਦੱਸੋ, ਇਹ ਪੁਲ ਦੀ ਹੁਣ ਮੁਸ਼ਕਲ ਕੀ ਹੈ ਤੁਹਾਨੂੰ? ਅੱਜ ਕਾਹਦੇ ਲਈ ਇਕੱਠੇ ਹੋ?
ਮੁਸ਼ਕਲ
ਨਵਾਂ ਸਰਕਾਰ ਨੇ ਤੁਹਾਨੂੰ ਪੁਲ ਬਣਾ ਕੇ ਦਿੱਤਾ, ਹੁਣ ਕੀ ਮੁਸ਼ਕਲ ਹੈ ਤੁਹਾਨੂੰ?
ਇਹਦਾ ਰੋਜ਼ਾਨਾ ਹੀ ਇੱਥੇ ਸਮਝ ਲਓ ਬੰਦੇ ਡਿੱਗਦੇ ਨੇ, ਮੋਟਰਸਾਈਕਲ ਇਧਰੋਂ ਆਉਂਦੇ ਨੇ, ਆਉਂਦਾ ਸਮਝ ਲਾ ਤੇਜ਼ ਆਉਂਦਾ, ਜਦੋਂ ਇਹਦੇ ਵਿੱਚ ਦੀ ਲੰਘਦੇ ਪੱਸੀ 'ਚ ਵੱਜ ਕੇ ਸਮਝ ਲਓ ਸਿਰ ਭਰ ਡਿੱਗਦੇ ਨੇ ਜਵਾਕ ਜਿਹੜਾ ਵੀ ਡਿੱਗਦੇ।
ਨਹੀਂ ਡਿੱਗਦੇ ਕਿਉਂ ਨੇਗੇ ਜਦੋਂ ਉਹ- ਉਹ ਇੱਟ- ਲੋਕ ਇੱਟਾਂ ਲੱਗ ਗਈਆਂ, ਇਧਰ ਉੱਪਰੋਂ ਪੱਕਾ ਹੋ ਗਿਆ, ਕੀ ਕਾਰਨ ਹੈ ਉਰੇ ਹੁਣ?
ਇਹ ਥੱਲੋਂ ਜੰਪ ਮਾਰਦਾ ਜੀ ਪੂਰਾ, ਜਿਹੜੀਆਂ ਬ- ਬ- ਨਾਲਾ ਪਾਈ ਨਹੀਂ ਪੀਵੀਸੀ ਇਹਨਾਂ ਨੇ, ਇਹ ਥੱਲੋਂ ਜੰਪ ਮਾਰਦੇ ਜਦੋਂ ਕੋਈ ਚੀਜ਼ ਲੰਘਦੀ ਆ।
ਹੂੰ
ਬਾਕੀ ਇਹਦੇ ਕਰਕੇ ਪੋਰ ਰਹਿਣ ਕਰਕੇ ਅੱਗੋਂ ਦਬ ਗਿਆ ਸਾਰੀ ਇਹ।
ਹੂੰ ਸੋ ਤੁਸੀਂ ਜ- ਜਿਵੇਂ ਬਜ਼ੁਰਗਾਂ ਨੇ ਦੱਸਿਆ ਹੈਗਾ, ਸਾਡੇ ਨਾਲ ਹੋਰ ਵੀ ਜਿਹੜੇ ਪਿੰਡ ਵਾਸੀ ਸੀ, ਆਪਾਂ ਉਹਨਾਂ ਤੋਂ ਜਾਣਦੇ ਹਾਂ।
ਹਾਂਜੀ।
ਚੌਧਰੀ ਸਾਹਿਬ, ਕੀ ਕਾਰਨ ਹੋਇਆ ਜਿਹੜਾ ਐਡੀ ਗਿਣਤੀ ਦੇ ਵਿੱਚ ਅੱਜ ਇੱਥੇ ਤੁਸੀਂ ਇਕੱਤਰ ਹੋਏ ਹੋਗੇ?
ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਆ ਕੇ ਸਾਡੇ ਨਗਰ ਦੀ ਸਾਰ ਲਈ। ਜਿਹੜਾ ਇਹ ਮਸਲਾ ਹੈ, ਇਹ ਅੱਜ ਤੋਂ ਨਹੀਂ, ਗਿਆਰ੍ਹਵੇਂ ਮਹੀਨੇ ਦੇ ਪਿਛਲੇ ਸੰਨ ਦੋ ਹਜ਼ਾਰ ਚੌਵੀ ਤੋਂ ਚੱਲ ਰਿਹਾ। ਜਦੋਂ ਤੋਂ ਇਹ ਪੁਲ ਉਸਾਰੀ ਅਧੀਨ ਆਇਆ, ਉਸਾਰੀ ਅਧੀਨ ਸਿਆਲ ਦੇ ਵਿਖੇ ਦਿੱਤਾ, ਤਾਂ ਉਸ ਟਾਈਮ ਇਹਨੂੰ ਪੱਟਤਾ। ਪੱਟਣ ਤੋਂ ਬਾਅਦ ਕਾਫੀ ਲੋਕਾਂ ਨੂੰ, ਇਸ ਇਲਾਕੇ ਦੇ ਲੋਕਾਂ ਨੂੰ ਲਾ ਲਓ, ਨਹੀਂ ਪਤਾ, ਇੱਥੇ ਵੱਡੇ ਵੱਡੇ ਦਰਦਨਾਕ ਹਾਦਸੇ ਹੋਏ। ਸਾਡੇ ਪਿੰਡ ਦੇ ਵਿੱਚ ਦੋ ਬੱਚੇ ਬਿਲਕੁਲ ਇਕੱਲੇ ਇਕੱਲੇ ਪਰਿਵਾਰ ਦੇ, ਉਹ ਵੀ ਇੱਥੋਂ ਚਲੇ ਗਏ ਇਸ ਇਸ ਪੁਲ ਕਰਕੇ।
ਇਸ ਪੁਲ ਕਰਕੇ ਹੋਇਆ ਸੀ ਹਾਦਸਾ?
ਇਸ ਪੁਲ ਕਰਕੇ, ਇਸ ਪੁਲ ਦੇ ਕਾਰਨ ਇੱਥੇ ਹਾਦਸਾ ਹੋਇਆ, ਜੋ ਕਿ ਪੰਜਾਬ ਸਰਕਾਰ ਬਿਲਕੁਲ ਇਹਦੇ ਵਿੱਚ ਧਿਆਨ ਹੈ, ਧਿਆਨ ਦੇ ਵਿੱਚ ਹੈ, ਉਹਨਾਂ ਦੇ ਨੋਟਿਸ 'ਚ ਹੈ ਸਾਰੀ ਗੱਲ। ਉਹ ਭੋਗ ਤੇ ਵੀ ਆਏ ਸੀ ਮਾਨਯੋਗ ਮੰਤਰੀ ਸਾਹਿਬ, ਉਦੋਂ ਵੀ ਮਹਿਕਮੇ ਨੂੰ ਖਿੱਚ ਕੇ ਤਾਣ ਕੇ ਗਏ ਸੀ, ਪਰ ਮਹਿਕਮੇ ਦੇ ਜਿਹੜੀ ਜੂੰ ਹੈ ਉਹ ਇਨ ਵਿਨ ਭੋਰਾ ਵੀ ਸਰਕ ਨਹੀਂ ਰਹੀ। ਇਹ ਅੱਜ ਵੀ ਆ ਕੇ ਦੇਖ ਲਓ ਤੁਸੀਂ ਪੁਲ। ਮੇਰੀ ਸਵੇਰੇ ਐਸਡੀਐਮ ਸਾਹਿਬ ਨਾਲ ਵੀ ਗੱਲ ਹੋਈ ਹੈ, ਐਸਡੀਓ ਨੇ ਮੈਨੂੰ ਫੋਨ ਕੀਤਾ ਹੈ, ਮੈਂ ਉਹਨੂੰ ਦੱਸਿਆ, ਉਹ ਕਹਿੰਦਾ ਜੀ ਮੇਰੇ ਲਈ ਦੋ ਤਿੰਨ ਦਿਨ ਹਾਲੇ ਕੋਈ ਟਾਈਮ ਨਹੀਂ। ਪਰ ਇੱਥੇ ਲੋਕਾਂ ਦੀਆਂ ਕੀਮਤੀ ਜਾਨਾਂ ਜਾਈ ਜਾਣ, ਸਾਡੇ ਮਹਿਕਮਿਆਂ ਕੋਲੇ ਟਾਈਮ ਨਹੀਂ। ਤਾਂ ਮੈਂ ਪੂਰੀ ਪੁਰਜੋਰ ਅਪੀਲ ਕਰਦਾ, ਸਾਡੇ ਹਲਕੇ ਤੋਂ, ਸਾਡੇ ਜ਼ਿਲ੍ਹੇ ਤੋਂ ਮੁੱਖ ਮੰਤਰੀ ਹੋਵੇ, ਸਾਡੇ ਜ਼ਿਲ੍ਹੇ ਤੋਂ ਕੈਬਨਿਟ ਮੰਤਰੀ ਸਰਦਾਰ ਹਰਪਾਲ ਸਿੰਘ ਚੀਮਾ ਹੋਣ, ਵੀ ਸਾਡੇ ਪੁਲ ਨਾ ਠੀਕ ਹੋਣ।
ਇਹ ਆ ਕੇ ਦੇਖ ਲਓ ਤੁਸੀਂ, ਪੰਜ ਫੁੱਟ ਨੀਵੇਂ ਬੈਠ ਚੁੱਕਾ ਹੈ। ਇਹ ਇੱਥੋਂ ਕੰਬ ਰਿਹਾ ਹੈ ਪੂਰਾ, ਇੱਥੇ ਪੂਰਾ ਵੱਡਾ ਕੋਈ ਹੋਰ ਹਾਦਸੇ ਨੂੰ ਪੂਰਾ ਮਤਲਬ ਅ, ਅ, ਅਣਸੁਖਾਵੀਂ ਘਟਨਾ ਨੂੰ ਅੰਜਾਮ ਦੇਣ ਦੇ ਵਾਸਤੇ ਇਹ ਪੁਲ ਤਿਆਰ ਹੈ।
ਸੋ ਸਾਡੇ ਨਾਲ ਬਜ਼ੁਰਗ ਹੋਰ ਸਨ। ਬਜ਼ੁਰਗੋ, ਅਹ ਕਿਸ ਤਰ੍ਹਾਂ ਲੱਗਦਾ ਹੈਗਾ ਤੁਹਾਨੂੰ, ਸਰਕਾਰ ਨੇ ਪੁਲ ਵੀ ਬਣਾ ਕੇ ਦੇਤਾ?
ਇਹ ਤਾਂ ਪੁਲ ਕੋਈ ਨੁਕਸਾਨ ਹੀ ਕਰਾਊਗਾ, ਫਾਇਦਾ ਨਹੀਂ ਕਰਾਉਂਦਾ ਜੀ। ਪਹਿਲੇ ਵੀ ਨੁਕਸਾਨ ਹੋ ਗਿਆ, ਨੁਕਸਾਨ ਹੁਣ ਵੀ ਹੋਊਗਾ ਜੇ ਗੌਰ ਹੁੰਦੇ ਕਰ ਲਓ ਭਾਈ।
ਨਹੀਂ, ਜਦੋਂ ਇਹ ਬਣ ਰਿਹਾ ਹੈਗਾ ਸੀ ਤਾਂ ਤੁਸੀਂ ਉਦੋਂ ਨਹੀਂ ਕਦੇ ਇੱਥੇ ਆ ਕੇ ਚੈੱਕ ਕੀਤਾ?
ਰੋਜ਼ ਇਹ ਪਿੱਟਦੇ ਰਹੇ ਜੀ, ਸੁਣੋ ਵੀ ਸਾਡੀ ਕੌਣ ਆ।
ਫੁੱਟ ਪਹਿਲੇ ਤਾਂ ਚੱਕਦਾ ਇਹ।
ਇਹ ਤਾਂ ਹੀ ਚੱਕਦਾ, ਤਾਂ ਹੀ ਚੱਕ ਢਾਲ ਮਾਰਿਆ ਨੇ।
ਹਾਂਜੀ, ਕੀ ਕਹਿ ਰਹੇ ਹੋਗੇ?
ਇਹ ਸੜਕ ਤੋਂ ਤਿੰਨ ਫੁੱਟ ਤਾਂ ਚੱਕਦਾ, ਉਧਰ ਦੇਖ ਤਿੰਨ ਚਾਰ ਫੁੱਟ ਤਾਂ ਹੈ, ਤਾਂ ਹੀ ਆਟਾ
ਨਹੀਂ, ਇਹ ਉੱਚਾ ਉੱਚਾ ਪੁਲ ਤਾਂ ਫਿਰ ਇਹ ਪਾਣੀ ਦੀ ਨਿਕਾਸੀ ਵਾਸਤੇ ਕਰਿਆ ਹੋਊਗਾ।
ਉੱਤੇ ਆ ਰਿਹਾ, ਇੱਥੋਂ ਬਹਿੰਦਾ ਹੈ, ਬਹਿ ਜਾਂਦਾ ਹੈ, ਉਧਰਲੇ ਪਾਸੇ ਹੀ ਬਹਿੰਦਾ ਹੈ। ਚੀਜ਼ ਬੁੜਕਦੀ ਹੈ, ਬੁੜਕ ਕੇ ਸੰਭਲੀ ਨਹੀਂ ਜਾਂਦੀ। ਇੱਥੋਂ ਗੱਡੀ ਬੁੜਕੀ ਹੋਈ, ਉਹ ਉੱਥੇ ਜਾ ਕੇ ਠੇਕੇ ਦਾ ਬੰਦਾ ਦੱਬ ਲਿਆ ਚਾਰ ਪੰਜ ਕਿੱਲਿਆਂ ਦੇ ਜਾ ਕੇ ਦੱਸੋ।
ਅਹ ਸੁਣਨ ਦੇ ਵਿੱਚ ਇਹਦੇ ਵਿੱਚ ਆਇਆ ਹੈਗਾ, ਮੰਨ ਲਓ ਵੀ ਜਿਹੜੀਆਂ ਹਾਦਸੇ ਨੇਗੇ, ਮੌਤਾਂ ਵੀ ਦੋ ਤਿੰਨ ਤੋਂ ਉਹ ਉਹਨਾਂ ਵਿਅਕਤੀਆਂ ਤੋਂ ਬਿਨਾਂ ਵੀ ਹੋ ਚੁੱਕੀਆਂ ਨੇਗੀਆਂ।
ਇੱਥੇ ਨਾ ਜੀ ਸਿੱਧੂ ਸਾਹਿਬ, ਮੈਂ ਹੁਣ ਤੋਂ ਪਹਿਲਾਂ ਚਾਰ ਮੌਤਾਂ ਤਾਂ ਸਾਡੇ ਅੱਖਾਂ ਹੀ ਦੇਖਣੀਆਂ ਹੋ ਚੁੱਕੀਆਂ ਨੇ, ਜੋ ਬਿਲਕੁਲ ਧਿਆਨ 'ਚ ਨੇ। ਇੱਕ ਆਪਣੇ ਪ- ਪ੍ਰੈਸ ਦੇ ਪੱਤਰਕਾਰ ਨੇ ਮਾਸਟਰ ਮੇਸ਼ੀ ਜੀ, ਉਹਨਾਂ ਦੇ ਬ੍ਰਦਰ ਦੀ ਹੋਈ, ਦੋ ਸਾਡੇ ਬੱਚਿਆਂ ਦੇ ਹੋਏ ਹੈ। ਇੱਕ ਜਿਹੜੀ ਸਕਾਰਪੀਓ ਗੱਡੀ ਲਹਿਰੇ ਤੋਂ ਉਹਦੇ ਵਿੱਚ ਡਿੱਗੀ ਸੀ, ਉਹ ਉਹ ਉਹਨਾਂ ਦੀ ਡੈਥ ਹੋਈ। ਸੋ ਇਹ ਚਾਰ ਪੰਜ ਡੈਥਾਂ ਤਾਂ ਸਾਡੇ ਨੋਟਿਸ 'ਚ ਨੇ। ਬਾਕੀ ਵੀ ਹੁਣ ਵੀ ਡੈਥਾਂ ਹੋਣ ਦੀ ਕੋਈ ਉਹ ਕ- ਤਥੀ ਨਹੀਂ। ਪਰਲੇ ਪਾਸੋਂ ਵੀ ਪੁਲ ਬਹਿ ਗਿਆ, ਇੱਧਰੋਂ ਵੀ ਪੁਲ ਬਹਿ ਗਿਆ।
ਤੇ ਹੁਣ ਵੀ ਹੁਣ ਵੀ ਜਿਹੜਾ ਇਹ ਝੰਡਾ ਲਗਾਇਆ ਹੈਗਾ, ਮੈਂ ਦਿਖਾਊਂਗਾ, ਇਹ ਝੰਡਾ ਕਾਹਦੇ ਲਈ ਲਗਾਇਆ ਗਿਆ ਹੈਗਾ?
ਇਹ ਝੰਡਾ ਅਸੀਂ ਇਸ ਕਰਕੇ ਵੀ ਸਾਵਧਾਨੀ ਲੋਕ ਵਰਤ ਲੈਣਾ। ਸਾਡੇ ਪਿੰਡ ਵਾਲਿਆਂ ਨੂੰ ਤਾਂ ਪਤਾ ਹੈ, ਇਲਾਕੇ ਦੇ ਨੂੰ, ਇੱਕ ਦੋ ਪਿੰਡਾਂ ਨੂੰ, ਪਰ ਬਾਹਰੋਂ ਜਿਹੜਾ ਬੰਦਾ ਆਉਂਦਾ ਸਪੀਡ 'ਚ ਆਉਂਦਾ, ਉਹਨੂੰ ਨਾ ਪਤਾ ਨਹੀਂ ਹੁੰਦਾ। ਇਸ ਕਰਕੇ ਅਸੀਂ ਸਵੇਰੇ ਝੰਡਾ ਲਾਇਆ, ਪ੍ਰਸ਼ਾਸਨ ਨਾਲ ਗੱਲ ਕਰਕੇ ਸਾਰੀ ਉਹਨਾਂ ਦੇ ਨੋਟਿਸ 'ਚ ਗੱਲ ਲਿਆਂਦੀ ਹੈ, ਪਰ ਅਜੇ ਤੱਕ ਪ੍ਰਸ਼ਾਸਨ ਦਾ ਕੋਈ ਵੀ ਅਧਿਕਾਰੀ ਜਾਂ ਕੋਈ ਵੀ ਵਿਅਕਤੀ ਇੱਥੇ ਨਹੀਂ ਪਹੁੰਚਿਆ।
ਸੋ ਮੈਂ ਕੈਮਰਾਮੈਨ ਨੂੰ ਵੀ ਕਹੂੰ ਤੁਸੀਂ ਦਿਖਾ ਦਿਓ ਮਾੜਾ ਜਿਹੜਾ ਹੰਪ ਕਿਸ ਤਰ੍ਹਾਂ ਜਿਹੜਾ ਬਣਿਆ ਹੋਇਆ ਹੈਗਾ। ਇਹ ਗੱਡੀਆਂ ਆ ਰਹੀਆਂ ਨੇ, ਤੁਸੀਂ ਦੇਖਿਓ ਗੱਡੀਆਂ, ਬਿਲਕੁਲ ਸਾਫ਼ ਰੋਡ ਹੈਗਾ, ਦੋਨੋਂ ਸਾਈਡ ਨਵਾਂ ਜਿਹੜਾ ਪ੍ਰੀਮਿਕਸ ਪੈ ਚੁੱਕਿਆ ਹੈਗਾ, ਪਰ ਇੱਕਦਮ ਜਿਹੜਾ ਰੋਡ ਦੇ ਉੱਪਰ ਜਦੋਂ ਤੁਸੀਂ ਦੇਖੋਗੇ ਤਾਂ ਇੱਕਦਮ ਜਿਹੜਾ ਹੰਪ ਬਣਦਾ ਹੈਗਾ, ਹੰਪ ਦੇ ਕਾਰਨ ਜਿਹੜਾ ਵਹੀਕਲ ਨੇਗੇ ਬੜੀ ਸਾਵਧਾਨੀ ਨਾਲ ਲੰਘਦੇ ਨੇਗੇ। ਪਰ ਜਿਹੜਾ ਪਿੰਡ ਵਾਸੀਆਂ ਦਾ ਕਹਿਣਾ ਹੈਗਾ ਉਹ ਇਹ ਹੈਗਾ ਵੀ ਜਿਹੜੇ ਤਾਂ ਲੋਕ ਇਸ ਪੁਲ ਤੋਂ ਜਾਣੂ ਨੇਗੇ ਉਹ ਤਾਂ ਟਕਾਈ ਨਾਲ ਲੰਘਾ ਲੈਂਦੇ ਨੇ, ਪਰ ਜਿਹਨਾਂ ਨੂੰ ਨਹੀਂ ਪਤਾ ਉਹਨਾਂ ਲਈ ਇਹ ਪੁਲ ਇੱਕ ਕਿਸੇ ਜਾਨ ਦੇ ਖਤਰੇ ਤੋਂ ਘੱਟ ਨਹੀਂ। ਹਾਂਜੀ, ਤੁਸੀਂ ਕੋਈ ਇਹਦੇ ਬਾਰੇ ਕਹਿਣਾ ਚਾਹੁੰਦੇ ਹੋ? ਤੁਸੀਂ ਇੱਥੇ ਗੁਆਂਢੀ ਹੋਗੇ, ਜਦੋਂ ਤੁਸੀਂ ਉਹ ਹਾਦਸਾ ਅੱਖੀਂ ਦੇਖਿਆ ਹੈਗਾ, ਕਿਸ ਤਰ੍ਹਾਂ ਦਾ ਮੰਜ਼ਰ ਸੀਗਾ ਜਾਂ ਹੁਣ ਕੀ ਹਾਲਾਤ ਦੇਖਦੇ ਹੋ ਹਰ ਰੋਜ਼ ਇੱਥੇ?
ਹੁਣ ਵੀ ਉਹੀ ਹਾਲਾਤ ਨੇ ਸਿੱਧੂ ਸਾਹਿਬ ਵੀ ਜਿਵੇਂ ਪਹਿਲਾਂ ਸੀ ਮੌਤ ਹੋ ਗਈ ਸੀ ਬੱਚਿਆਂ ਦੀ, ਸਾਨੂੰ ਤਾਂ ਹੁਣ ਵੀ ਡਰ ਲੱਗ। ਕੱਲ ਵੀ ਇੱਕ ਮੁੰਡਾ ਸਪੀਡ ਸੀ ਇੱਥੋਂ ਡਿੱਗ ਪਿਆ, ਉਹਦਾ ਚਿਹਰਾ ਵੱਜਿਆ ਥੱਲੇ, ਲੱਤ ਵੀ ਬੱਚੇ ਮਸਾਂ ਗਿਆ ਘਰੇ ਉਹ, ਸਾਨੂੰ ਤਾਂ ਇਹ ਮਰ ਗਿਆ ਉਹ, ਪਰ ਮੁੜ ਕੇ ਹੋਰ ਜੀ ਆ ਗਈ, ਬਚ ਗਿਆ ਉਹ।
ਹੂੰ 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 ਨਹੀਂ, ਕੋਈ ਇੱਥੇ ਅਧਿਕਾਰੀ ਕਦੇ ਆਉਂਦਾ ਨਹੀਂ ਹੈਗਾ ਜਾਂ ਜਾਣਨ?
ਨਾ ਕੋਈ ਵੀ ਨਹੀਂ ਆਇਆ ਜੀ। ਸਾਨੂੰ ਤਾਂ ਰੋਡ ਪੰਜ ਛੇ ਦਿਨ ਹੋ ਗਏ, ਸਰਪੰਚ ਸਾਹਿਬ ਨੂੰ ਕਿਹਾ ਸੀ, ਅੱਜ ਵੀ ਫੋਨ ਕਰਿਆ ਮੈਂ ਸਰਪੰਚ ਸਾਹਿਬ ਨੂੰ ਵੀ ਇੱਥੇ ਗੌਰ ਕਰੋ ਮਾੜੀ ਵਧੀਆ ਐਕਸੀਡੈਂਟ ਹੁੰਦੇ ਨੇ, ਕੋਈ ਨਹੀਂ ਆਇਆ ਜੀ, ਕਿਸੇ ਨੇ ਗੱਲਬਾਤ ਨਹੀਂ ਸੁਣੀ ਜੀ।
ਹਾਂ, ਕੋਈ ਠੇਕੇਦਾਰ ਸਾਹਿਬ ਆਏ ਹੋਣ ਕਦੇ ਉਹਨਾਂ ਨੇ?
ਨਾ ਕੋਈ ਵੀ ਨਹੀਂ ਆਇਆ ਹੁਣ ਤੱਕ ਤਾਂ ਜੀ।
ਪਹਿਲਾਂ ਵਾਲਾ ਕਰਕੇ ਕਰਕੇ ਠਾਹ ਭੰਨ ਜੀ, ਮੁੜ ਕੇ ਉਦੋਂ ਕੋਈ ਨਹੀਂ ਆਇਆ ਜੀ, ਨਾ ਕੋਈ ਦੇਖਣ ਆਇਆ ਨਾ ਕੋਈ ਕਹਿਣਾ ਆਇਆ ਕੁਛ।
ਸੋ ਚੌਧਰੀ ਸਾਹਿਬ, ਜੇਕਰ ਕੋਈ ਨਹੀਂ ਸੁਣਵਾਈ ਹੁੰਦੀ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਇੱਥੇ ਜਿਹੜਾ ਰੂਪਰੇਖਾ ਆਉਣ ਵਾਲੇ ਟਾਈਮ ਵਿੱਚ ਤੁਸੀਂ ਦੇਖਦੇ ਹੋ?
ਦੇਖੋ ਜੀ, ਅਸੀਂ ਪੂਰੇ ਜ਼ੋਰ ਅਪੀਲ ਕਰਦੇ ਹਾਂ ਸਰਕਾਰ ਨੂੰ।
ਪਹਿਲਾਂ ਤਾਂ ਇਹ ਦੱਸੋ ਵੀ ਮੰਗ ਕੀ ਹੈ ਤੁਹਾਡੀ ਇਸ ਪੁਲ ਨੂੰ ਲੈ ਕੇ?
ਸਾਡੀ ਸਾਡੀ ਮੰਗ ਹੈ ਮੇਨ ਮਾਨਯੋਗ ਮੰਤਰੀ ਸਰਦਾਰ ਹਰਪਾਲ ਸਿੰਘ ਚੀਮਾ, ਸਾਡੀ ਪੰਜਾਬ ਸਰਕਾਰ ਨੂੰ ਵੀ ਇਹ ਪੁਲ ਦੀ ਜਿਹੜੀ ਸਹੀ ਉਸਾਰੀ ਹੈ ਉਹ ਕਰਵਾਈ ਜਾਵੇ। ਆਹ ਰੋਜ਼ ਜਿਹੜੀਆਂ ਇੱਟਾਂ ਉੱਟਾਂ ਨੇ, ਲੋਕਲ ਕੰਮ ਨੇ, ਤਾਂ ਇਹਨਾਂ ਨਾਲ ਕੰਮ ਨਿਬੜਨੀਆਂ ਨਾ, ਇਹਨੂੰ ਪ੍ਰੋਪਰ ਕੰਮ ਕਰਾਇਆ ਜਾਵੇ। ਦੂਜਾ ਨੰਬਰ, ਅਦਰਵਾਈਜ਼ ਨੇ ਜੇ ਸਰਕਾਰ ਨਹੀਂ ਕੋਈ ਉਹ ਕਰਦੀ, ਅਸੀਂ ਇਦਾਂ ਦੇ ਕੋਈ ਇੱਥੋਂ ਬੰਦ ਕਰਕੇ ਇੱਥੇ ਪੱਕਾ ਪਰਮਾਨੈਂਟਲੀ ਧਰਨਾ ਲਾ ਕੇ ਬੈਠਾਂਗੇ, ਕਿਉਂਕਿ ਅਸੀਂ ਕੀਮਤੀ ਜਾਨਾਂ ਨਹੀਂ ਜਾਣ ਦੇਣੀਆਂ। ਅਸੀਂ ਇੱਥੋਂ ਰੋਡ ਬਲੌਕ ਕਰਾਂਗੇ, ਰੋਡ ਬਲੌਕ ਕਰਕੇ ਲੋਕਾਂ ਨੂੰ ਸੁਨੇਹਾ ਦੇਵਾਂਗੇ ਕਿ ਆਪਣੀਆਂ ਜਾਨਾਂ ਬਚਾਓ, ਆਪਣੇ ਬੱਚਿਆਂ ਦੀਆਂ ਜਾਨਾਂ ਬਚਾਓ। ਮੈਂ ਤੁਹਾਡੇ ਇਸ ਮੀਡੀਅਮ ਦੇ ਮਾਧਿਅਮ ਰਾਹੀਂ ਵੀ ਲੋਕਾਂ ਨੂੰ ਅਪੀਲ ਕਰਦਾ, ਇੱਧਰ ਸਾਡੇ ਆਉਣ ਜਾਣ ਵਾਲੇ ਸਾਰੇ ਪਿੰਡਾਂ ਦੇ ਲੋਕਾਂ ਨੂੰ ਮੇਰੀ ਬੇਨਤੀ ਹੈ ਕਿ ਜੇ ਤੁਸੀਂ ਇਕੱਠੇ ਨਾ ਹੋਏ, ਇੱਥੇ ਬਹੁਤ ਬਹੁਤ ਕੀਮਤੀ ਜਾਨਾਂ, ਸਾਡੇ ਬੱਚੇ ਪਹਿਲਾਂ ਅਠਾਰਾਂ ਅਠਾਰਾਂ ਸਾਲ ਦੇ ਮਰ ਚੁੱਕੇ ਨੇ, ਇਹ ਇਹ ਜਾਨਾਂ ਜਾਣ ਤੋਂ ਤਾਂ ਅਸੀਂ ਇਸ ਪੁਲ ਨੂੰ ਬੰਦ ਕਰਨਾ ਹੀ ਵਧੀਆ ਸਮਝਾਂਗੇ।
ਸੋ ਤੁਸੀਂ ਜਾਣਿਆ ਹੈਗਾ ਜਿਹੜਾ ਹਾਲ ਹੈਗਾ, ਕਿਉਂਕਿ ਫਿਰ ਮੈਂ ਇੱਕ ਵਾਰੀ ਦੁਹਰਾ ਦੇਵਾਂ, ਜਿਹੜੀ ਇਹ ਸੜਕ ਹੈਗੀ ਇਸ ਮੇਰੇ ਬੈਕ ਸਾਈਡ ਜਿਹੜਾ ਦਿੜਬਾ ਹੈਗਾ ਤੇ ਸਾਹਮਣੇ ਵਾਲੀ ਸਾਈਡ ਕੌਰੀ ਹੈਗਾ, ਮੇਨ ਰੋਡ ਦੋਨੇ ਪਾਸਿਓਂ ਬਣ ਕੇ ਤਿਆਰ ਹੋ ਚੁੱਕਿਆ, ਨਵੀਂ ਪ੍ਰੀਮਿਕਸ ਪੈ ਗਈ ਹੈ, ਪਰ ਇਹ ਪੁਲ ਇਸ ਤਰ੍ਹਾਂ ਦੀ ਡਿਜ਼ਾਈਨ ਕੀਤਾ ਗਿਆ ਹੈਗਾ। ਪਿੰਡ ਵਾਸੀਆਂ ਦਾ ਇੱਕ ਇਹ ਵੀ ਦੋਸ਼ ਹੈਗਾ ਵੀ ਇਹ ਬੇਲੋੜਾ ਜਿਹੜਾ ਉੱਚਾ ਚੱਕ ਦਿੱਤਾ ਗਿਆ, ਇਹਦੀ ਇੰਨਾ ਉੱਚਾ ਚੁੱਕਣ ਦੀ ਲੋੜ ਨਹੀਂ ਸੀ। ਤੇ ਜਿਹੜੀ ਦੂਸਰੀ ਇਹਦੀ ਜਿਹੜੀ ਸਲੋਪ ਹੈ, ਢਾਲ ਹੈਗੀ, ਉਹ ਸਹੀ ਨਹੀਂ ਬਣਾਈ ਗਈ, ਕਿਉਂਕਿ ਬੜਾ ਮੰਨ ਲਓ ਜਿਵੇਂ ਇੱਟਾਂ ਲਗਾ ਕੇ, ਜਿਹੜੀਆਂ ਲੋਕ ਇੱਟਾਂ ਲਗਾ ਕੇ ਇੱਥੇ ਇੱਕ ਬੁੱਤਾ ਸਾਰਨ ਵਾਲਾ ਜਿਹੜਾ ਕੰਮ ਹੈ ਉਹ ਕੀਤਾ ਗਿਆ। ਸੋ ਬਾਰ-ਬਾਰ ਪਿੰਡ ਵਾਸੀ ਕਹਿ ਰਹੇ ਨੇਗੇ ਵੀ ਅਸੀਂ ਪ੍ਰਸ਼ਾਸਨ ਦੇ ਜਾਂ ਅਧਿਕਾਰੀਆਂ ਦੇ ਧਿਆਨ ਦੇ ਵਿੱਚ ਲਿਆਂਦਾ, ਪਰ ਕਿਸੇ ਦੇ ਜਿਹੜੀ ਕੰਨ ਤੇ ਜੂੰ ਨਹੀਂ ਅਜੇ ਤੱਕ ਸਰਕੀ ਹੈਗੀ। ਆਉਣ ਵਾਲੇ ਦਿਨਾਂ ਦੇ ਵਿੱਚ ਪਿੰਡ ਵਾਸੀਆਂ ਵੱਲੋਂ ਇਹ ਅਲਟੀਮੇਟਮ ਦਿੱਤਾ ਗਿਆ ਵੀ ਜੇਕਰ ਨਹੀਂ ਇਸ ਪੁਲ ਦੀ ਕੋਈ ਸੁਣਵਾਈ ਹੁੰਦੀ ਜਾਂ ਇਹਦੀ ਰਿਪੇਅਰ ਹੁੰਦੀ ਤਾਂ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਇੱਥੇ ਪੱਕਾ ਮੋਰਚਾ ਜਿਹੜਾ ਧਰਨਾ ਹੈਗਾ ਉਹ ਲਗਾਵਾਂਗੇ। ਆਪਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਤੁਸੀਂ ਸ਼ੇਅਰ ਕਰਿਓ, ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਇਓ ਤਾਂ ਕਿ ਅਧਿਕਾਰੀਆਂ ਤੱਕ ਜਿਹੜੀ ਇਹ ਵੀਡੀਓ ਉਹ ਪਹੁੰਚ ਸਕੇ। ਮੈਂ ਮਾਲਵਿੰਦਰ ਸਿੰਘ ਸਿੱਧੂ, ਚੈਨਲ Lok Charcha.